ਲੋਕ ਸਭਾ ਚੁਣਾਵਾਂ ਨੂੰ ਲੈ ਕੇ ਹਰ ਇੱਕ ਪਾਰਟੀ ਜਿਹੜੀ ਆ ਆਪਣੇ ਚੋਣ ਮੈਦਾਨ ਵਿੱਚ ਉਤਰ ਚੁੱਕੀ ਆ ਔਰ ਮੀਟਿੰਗਾਂ ਦਾ ਦੌਰ ਵੀ ਜਿਹੜਾ ਸ਼ੁਰੂ ਹੋ ਗਿਆ। ਉਸੇ ਤਰੀਕੇ ਨਾਲ ਬੀਜੇਪੀ ਦੇ ਪ੍ਰਧਾਨ ਜਿਹੜੇ ਨੇ ਹਰਜੀਤ ਸੰਧੂ ਵੱਲੋਂ ਵੀ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਅੱਜ ਬਾਠ ਪਿੰਡ ਦੇ ਵਿੱਚ ਮੀਟਿੰਗ ਹੋਈ ਹੈ, ਸਾਡੇ ਨਾਲ ਹਰਜੀਤ ਸੰਧੂ ਜੀ ਮੌਜੂਦ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਔਰ ਅੱਜ ਕਿੱਥੇ ਜਿਹੜੀ ਹੈ ਸ਼ਮੂਲੀਅਤ ਹੋਈ?
ਅੱਜ ਲੋਕ ਸਭਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬਾਠ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬੜਾ ਤਕੜਾ ਹੰਗਾਰਾ ਮਿਲਿਆ। ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਪੁਰਾਣੇ ਵਰਕਰ ਨੇ ਸੁਭਾਸ਼ ਬਾਠ ਜੀ। ਹਮੇਸ਼ਾ ਹੀ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਨੂੰ ਪਿਛਲੇ ਲੰਬੇ ਸਮੇਂ ਤੋਂ ਜੋ ਵੀ ਕੇਂਦਰ ਵੱਲੋਂ ਸਕੀਮਾਂ ਆ ਰਹੀਆਂ ਨੇ, ਘਰ ਘਰ ਪਹੁੰਚਾਉਣ ਤੱਕ ਹਮੇਸ਼ਾ ਹੀ ਪਹਿਲ ਕਦਮੀ ਕਰਦੇ ਰਹੇ ਨੇ। ਅੱਜ ਇਹਨਾਂ ਦੇ ਸਮੁੱਚੇ ਸਾਥੀ ਸਰਦਾਰ ਸੁਬੇਗ ਸਿੰਘ ਜੀ, ਬਾਪੂ ਬਲਵਿੰਦਰ ਸਿੰਘ ਹੁਣਾਂ ਨੇ ਦੀ ਮਿਹਨਤ ਸਦਕਾ ਅੱਜ ਇਸ ਨਗਰ ਦੇ ਵਿੱਚ ਜਿਹੜੇ ਸੈਂਕੜੇ ਪਰਿਵਾਰ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ।
ਅੱਜ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਹਰ ਇੱਕ ਪਾਰਟੀ ਜਿਹੜੀ ਹੈ ਚੋਣ ਮੈਦਾਨ 'ਚ ਉਤਰੀ ਹੈ ਔਰ ਕਿਤੇ ਨਾ ਕਿਤੇ ਕਿਸ ਤਰੀਕੇ ਨਾਲ ਦੇਖਦੇ ਹੋ, ਇੱਕ ਪਾਸੇ ਕਾਂਗਰਸ ਵੱਲੋਂ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਆ ਗਈ ਔਰ ਇੱਕ ਪਾਸੇ ਜਿਹੜਾ ਟਰੈਕ ਤੇ ਜਿਹੜਾ ਧਰਨਾ ਲਗਾਤਾਰ ਅੱਜ ਵੀ ਧਰਨੇ ਜਿਹੜੇ ਸੀ ਕਿਸਾਨਾਂ ਵੱਲੋਂ ਜਾਰੀ ਸੀ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਨੂੰ?
ਮੈਂ ਅਕਸਰ ਹੀ ਜਿੱਥੇ ਵੀ ਮੈਨੂੰ ਤੁਹਾਡੇ ਭਰਾਵਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ ਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਂ ਵੀ ਖੇਤੀ ਕਿੱਤੇ ਦੇ ਨਾਲ ਘੱਟੋ ਘੱਟ ਨਹੀਂ ਕੋਈ ਪੰਜ ਛੇ ਪੀੜ੍ਹੀਆਂ ਤੋਂ ਜੁੜੇ ਹੋਏ। ਮੈਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਕਰਦਾ, ਕਿਉਂਕਿ ਲੋਕਤੰਤਰ ਆ ਕਿ ਸਾਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਪੰਜਾਬ ਲਈ, ਕਿਸਾਨਾਂ ਦੇ ਲਈ ਬਹੁਤ ਸੁਹਿਰਦ ਨੇ। ਮੈਂ ਉਹਨਾਂ ਅੱਗੇ ਅਪੀਲ ਕਰਦਾ ਕਿ ਆਪਾਂ ਆਪਣੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੁੱਖ ਰੱਖਦਿਆਂ ਹੋਇਆਂ ਆਓ ਰਲ ਮਿਲ ਕੇ ਇੱਕ ਟੇਬਲ ਤੇ ਬੈਠ ਕੇ, ਕਿ ਮੈਨੂੰ ਭਾਰਤੀ ਜਨਤਾ ਪਾਰਟੀ ਨੂੰ ਦਾਸ ਨੂੰ ਜ਼ਿਲ੍ਹੇ ਦੀ ਇੱਕ ਜ਼ਿੰਮੇਵਾਰੀ ਦਿੱਤੀ ਹੈ। ਹਰੇਕ ਇਨਸਾਨ ਦਾ ਆਪੋ ਆਪਣੀ ਰਾਜਨੀਤਿਕ ਪਾਰਟੀ ਚੁਣਨ ਦਾ ਅਧਿਕਾਰ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਸਿਪਾਹੀ ਹਾਂ, ਵਰਕਰ ਹਾਂ। ਮੈਂ ਅਪੀਲ ਕਰਦਾ ਕਿਸਾਨ ਜਥੇਬੰਦੀਆਂ ਨੂੰ ਕਿ ਜਿਹੜੀਆਂ ਵੀ ਸਾਡੀਆਂ ਜਾਇਜ਼ ਮੁਸ਼ਕਲਾਂ ਨੇ, ਆਪਾਂ ਰਲ ਮਿਲ ਕੇ ਬੈਠ ਕੇ ਪਲੇਟਫਾਰਮ ਤੇ ਇਕੱਠੇ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਾਰੇ ਜਾਣੇ ਆਪਾਂ ਅਪੀਲ ਕਰਦੇ ਹਾਂ। ਮੈਨੂੰ ਆਸ ਆ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਜਦੋਂ ਵੀ ਪਿਛਲੇ ਦਸ ਸਾਲਾਂ ਤੋਂ ਨਰਿੰਦਰ ਮੋਦੀ ਜੀ ਨੂੰ ਸੇਵਾ ਕਰਨ ਦਾ ਦੇਸ਼ ਨੇ ਮੌਕਾ ਦਿੱਤਾ ਹੈ, ਤੇ ਜਦੋਂ ਜਦੋਂ ਵੀ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਤੇ ਪਹਿਲ ਕਦਮੀ ਦੇ ਆਧਾਰ ਤੇ ਹਰ ਵਰਗ ਦਾ ਪੰਜਾਬ ਦੇ ਵਿੱਚ ਖਿਆਲ ਰੱਖਿਆ ਗਿਆ। ਮੈਨੂੰ ਆਸ ਹੈ ਕਿ ਜਿਹੜੀਆਂ ਵੀ ਕਿਸਾਨਾਂ ਦੀਆਂ ਮੁੱਖ ਤੌਰ ਤੇ ਮੰਗਾਂ ਨੇ, ਮੈਂ ਪੂਰੀ ਉਹਨਾਂ ਦੀ ਸੰਪੂਰਨ ਤੌਰ ਤੇ ਹਮਾਇਤ ਵੀ ਕਰਦਾ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬੜਾ ਨੇੜਿਓਂ ਕੇ ਸੋਚ ਰਹੇ ਨੇ, ਜਿਹੜੀਆਂ ਵੀ ਜਾਇਜ਼ ਮੰਗਾਂ ਨੇ ਉਹਨਾਂ ਦੀ ਛੇਤੀ ਤੋਂ ਛੇਤੀ ਅਸੀਂ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਪੂਰਤੀ ਕੀਤੀ ਜਾਵੇ।
ਬਿਲਕੁਲ ਜੀ, ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਦੇ ਲੋਕ ਲੋਕ ਸਭਾ ਚੋਣਾਂ ਜਿਹੜੀਆਂ ਨੇੜੇ ਆ ਗਈਆਂ ਨੇ, ਹਰ ਤਰੀਕੇ ਤੁਸੀਂ ਪਿੰਡਾਂ ਵਿੱਚ ਵੀ ਜਾ ਰਹੇ ਹੋ ਤੇ ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਦਾ, ਲੋਕ ਵੱਡੀ ਗਿਣਤੀ ਵਿੱਚ ਤੁਹਾਡੇ ਨਾਲ ਸ਼ਮੂਲੀਅਤ ਕਰਦੇ ਨੇ?
ਤੁਹਾਡੇ ਸਾਹਮਣੇ ਹੀ ਹੈ ਜੀ, ਦਾਸ ਨੂੰ ਕੋਈ ਤਕਰੀਬਨ ਦੋ ਕੁ ਸਾਲ ਦੇ ਕਰੀਬ ਹੋ ਚੱਲਿਆ ਪਾਰਟੀ ਨੇ ਤਰਨਤਾਰਨ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਨੂੰ, ਤੇ ਤੁਸੀਂ ਪਿਛਲੇ ਸਮੇਂ ਦੇ ਦੌਰਾਨ ਦੇਖ ਸਕਦੇ ਹੋ ਕਿ ਤਕਰੀਬਨ ਜ਼ਿਲ੍ਹਾ ਤਰਨਤਾਰਨ ਦੇ ਪਿੰਡ-ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿਪਾਹੀ ਖੜੇ ਹੋ ਗਏ ਨੇ। ਲੋਕ ਭਲੀ ਭਾਂਤ ਜਾਣੂ ਨੇ ਕਿ ਜੇ ਅੱਜ ਦੂਜੇ ਸੂਬੇ, ਚਾਹੇ ਯੂਪੀ ਲਾ ਲਈਏ, ਹਰਿਆਣਾ ਲਾ ਲਈਏ, ਗੁਜਰਾਤ ਲਾ ਲਈਏ, ਰਾਜਸਥਾਨ ਲਾ ਲਈਏ, ਮੱਧ ਪ੍ਰਦੇਸ਼ ਲਾ ਲਈਏ, ਜੇ ਅੱਜ ਇਹ ਸੂਬੇ ਲਗਾਤਾਰ ਤਰੱਕੀ ਦੀਆਂ ਲੀਹਾਂ ਤੇ ਜਾ ਰਹੇ ਨੇ, ਉਹ ਤਾਂ ਹੀ ਜਾ ਰਹੇ ਨੇ ਕਿ ਉੱਥੇ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ। ਮੈਨੂੰ ਸੰਪੂਰਨ ਆਸ ਹੈ ਕਿ ਹੁਣ ਪੰਜਾਬ ਦੇ ਲੋਕਾਂ ਨੇ ਪੂਰਾ ਮਨ ਬਣਾ ਲਿਆ ਕਿ ਅਸੀਂ ਵੀ ਦੂਜੇ ਸੂਬਿਆਂ ਵਾਂਗ ਆਪਣੇ ਪੰਜਾਬ ਨੂੰ ਹੁਣ ਜਿਹੜਾ ਮੁੜ ਰੰਗਲਾ ਪੰਜਾਬ ਬਣਾਉਣਾ ਹੈ, ਤੇ ਇਸੇ ਲੜੀ ਦੇ ਤਹਿਤ ਲਗਾਤਾਰ ਪਿੰਡਾਂ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਵੱਧ ਤੋਂ ਵੱਧ ਜਿਹੜੇ ਪਰਿਵਾਰ ਆ ਉਹ ਪਿਛਲੇ ਸਮੇਂ ਤੋਂ ਜਿਹੜੇ ਉਹ ਜੁੜਦੇ ਜਾ ਰਹੇ।
ਧੰਨਵਾਦ। ਇਹ ਸਨ ਹਰਜੀਤ ਸਿੰਘ ਸੰਧੂ ਔਰ ਇਹਨਾਂ ਨਾਲ ਗੱਲਬਾਤ ਹੋਈ। ਅੱਜ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਵੱਡੀਆਂ ਮੀਟਿੰਗਾਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਔਰ ਬੀਜੇਪੀ ਵੱਲੋਂ ਵੀ ਜਿਹੜੀ ਅੱਜ ਵੱਡੀ ਮੀਟਿੰਗ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਜਿਹੜੀ ਆ ਹਰਜੀਤ ਸੰਧੂ ਦੀ ਅਗਵਾਈ ਦੇ ਵਿੱਚ ਕਈ ਜਗ੍ਹਾ ਤੇ ਹੋ ਚੁੱਕੀਆਂ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।